ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਗੁਰੂ ਕੀ ਵਡਾਲੀ ਸਾਹਿਬ ਜਨਮ ਧਾਰਿਆ ਤੇ ਗੁਰੂ ਸਾਰੀ ਸੰਗਤ ਨੂੰ ਹੀ ਬਹੁਤ ਬਹੁਤ ਵਧਾਈਆਂ ਹੋਣ। ਉਹਨਾਂ ਨੇ ਜਨਮ ਲੈਣ ਦੀ ਖੁਸ਼ੀ ਵਿੱਚ ਅੱਜ ਇੱਥੇ ਉਹਨਾਂ ਦਾ ਗੁਰੂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਬਹੁਤ ਬੇਅੰਤ ਸੰਗਤਾਂ ਪਹੁੰਚੀਆਂ ਹਨ ਤੇ ਜਿਨ੍ਹਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਹਨ, ਦੁੱਧ ਪੁੱਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਤੋਂ ਮਿਲਦਾ ਹੈ। ਹਰ ਮਾਤਾ ਨੂੰ ਇੱਥੇ ਪੁੱਤਰ ਦੀ ਦਾਤ ਪ੍ਰਾਪਤ ਹੁੰਦੀ ਹੈ। ਬਾਬਾ ਬੁੱਢਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਬੇਅੰਤ ਸੰਗਤਾਂ, ਅੱਜ ਬਹੁਤ ਹੀ ਰੌਣਕਾਂ ਹੈ। ਅਟੁੱਟ ਲੰਗਰ, ਸ਼ਰਦਾਈਆਂ ਦੇ ਲੰਗਰ, ਛਬੀਲਾਂ, ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਤੇ ਸੰਗਤਾਂ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਚੋਂ ਪਹੁੰਚ ਰਹੀਆਂ ਹਨ। ਢਾਡੀ ਦੀਵਾਨ ਕਵੀਸ਼ਰ ਲੱਗੇ ਹੋਏ ਹਨ। ਕੱਲ੍ਹ ਦੇ ਦੀਵਾਨ ਚੱਲ ਰਹੇ ਨੇ, ਅੱਜ ਦੀਵਾਨ ਸਮਾਪਤੀ ਹੋਣੀ ਹਨ। ਕਬੱਡੀ ਦੇ ਮੈਚ ਹੋਣੇ ਹਨ ਸ਼ਾਮਾਂ ਨੂੰ। ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਬਹੁਤ ਹੀ ਮਹਿਮਾ ਅਪਰੰਪਾਰ ਹੈ। ਹਰ ਦੀ ਆਸ ਮੁਰਾਦ ਇੱਥੋਂ ਪੂਰੀ ਹੁੰਦੀ ਹੈ ਤੇ ਸੰਗਤ ਵੱਧ ਤੋਂ ਵੱਧ ਸੰਗਤਾਂ ਪਹੁੰਚ ਰਹੀਆਂ ਹਨ। ਮੀਡੀਆ ਦੇ ਰਾਹੀਂ ਸੰਗਤ ਨੂੰ ਬਹੁਤ ਪਤਾ ਲੱਗਿਆ ਹੈ। ਇਸ ਕਰਕੇ ਸੰਗਤ ਦਾ ਦਿਨੋਂ ਦਿਨ ਹੀ ਇੱਥੇ ਰੁਝਾਨ ਵੱਧ ਰਿਹਾ ਹੈ ਤੇ ਸੰਗਤ ਦੀਆਂ ਸ਼ਰਧਾ, ਹਰ ਮਨ ਦੀਆਂ ਆਸਾਂ ਮੁਰਾਦਾਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਤੇ ਪੀਰੀ ਦੇ ਮਾਲਕ, ਉਹਨਾਂ ਦਾ ਅੱਜ ਬਹੁਤ ਹੀ ਖੁਸ਼ੀ ਦੇ ਨਾਲ ਸਭ ਸੰਗਤਾਂ ਜਿਹੜੀਆਂ ਉਹ ਜਨਮ ਆਪਣਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਹਨ। ਬਹੁਤ ਦੇਸ਼ ਵਿਦੇਸ਼ ਦੀਆਂ ਸੰਗਤਾਂ ਵਿੱਚ ਸਾਰਿਆਂ ਨੂੰ ਵਧਾਈ ਦਿੰਦੇ ਆ ਤੇ ਬਹੁਤ ਹੀ ਜਿਹੜਾ ਵਾ ਇਲਾਕੇ ਦੀਆਂ ਸੰਗਤਾਂ ਖੁਸ਼ੀਆਂ ਭਰਿਆ ਜਿਹੜਾ ਇਹ ਦਿਹਾੜਾ ਆਉਂਦਾ ਹੈ, ਹਰ ਸਾਲ ਹੀ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ ਬੜੀਆਂ ਖੁਸ਼ੀਆਂ ਨਾਲ। ਲੰਗਰ ਤੇ ਹਰ ਵਸਤੂਆਂ ਦੇ ਲੰਗਰ ਜਿਹੜੇ ਲੱਗੇ ਆ ਮਠਿਆਈਆਂ ਦੇ।
ਬੇਨਤੀ ਕੀਤੀ ਹੈ ਜੀ ਤੁਸੀਂ? ਕੀ ਅਰਦਾਸ ਬੇਨਤੀ ਕੀਤੀ ਹੈ ਮੱਥਾ ਟੇਕ ਕੇ?
ਅਰਦਾਸ ਬੇਨਤੀ ਸਤਿਗੁਰੂ ਪਾਤਸ਼ਾਹ ਅੱਗੇ ਕੌਮ ਦੀ ਚੜ੍ਹਦੀ ਕਲਾ ਦੀ। ਸਾਰਿਆਂ ਨੂੰ ਮੈਂ ਇਹੋ ਹੀ ਕਹਿੰਦਾ ਵੀ ਆਪਣਾ ਜਿਹੜਾ ਵਾ ਗੁਰਸਿੱਖੀ ਜੀਵਨ ਧਾਰਨ ਕਰੋ, ਆਪਣਾ ਜਿਹੜਾ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ, ਗੁਰੂ ਪਾਤਸ਼ਾਹ ਦੇ ਲੜ ਲੱਗੋ। ਆਪਣੇ ਜਿਹੜੀ ਆ ਗੁਰੂ ਪਾਤਸ਼ਾਹ ਦੀ ਬਾਣੀ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਵਿੱਤਰ ਦਿਹਾੜਾ ਜਿਹੜਾ ਮਨਾ ਰਹੇ ਆ, ਉਹ ਤਾਂ ਹੀ ਸਫਲਾ ਹੈ ਜੇ ਅਸੀਂ ਗੁਰੂ ਵਾਲੇ ਬਣੀਏ, ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਦੇ ਲੜ ਲੱਗੀਏ, ਚੰਗੀ ਸੰਗਤ ਕਰੀਏ। ਇਹੋ ਹੀ ਮੇਰੀ ਅਰਦਾਸ ਆ ਸਤਿਗੁਰੂ ਪਾਤਸ਼ਾਹ ਦੇ ਅਗਾੜੀ ਵੀ ਤੇ ਸਾਰੀਆਂ ਸੰਗਤਾਂ ਅਗਾੜੀ ਵੀ। ਗੁਰੂ ਪਾਤਸ਼ਾਹ ਦਾ ਜਨਮ ਦਿਹਾੜਾ ਤਾਂ ਹੀ ਸਫਲਾ ਹੈ। ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੇਹਰਟੇ ਗੁਰੂ ਕੀ ਵਡਾਲੀ ਵਿਖੇ ਜਨਮ ਸਥਾਨ ਹੈ, ਛੇਵੀਂ ਪਾਤਸ਼ਾਹੀ ਦਾ ਪ੍ਰਕਾਸ਼ ਦਿਹਾੜਾ ਹੈ। ਉਹਦੇ ਸੰਬੰਧ ਵਿੱਚ ਸੰਗਤਾਂ ਆਈਆਂ ਹੋਈਆਂ ਹੈ, ਰੌਣਕਾਂ ਮੇਲਾ ਲੱਗਿਆ ਹੋਇਆ ਹੈ ਗੁਰੂ ਘਰ ਦੇ, ਲੰਗਰ ਛਬੀਲ ਵਗੈਰਾ।
ਕਿੰਨੀਆਂ ਕੁ ਰੌਣਕਾਂ ਲੱਗੀਆਂ ਤੇ ਕੀ ਅਰਦਾਸ ਬੇਨਤੀਆਂ ਕੀਤੀਆਂ ਜੀ ਬਾਬਾ ਜੀ ਦੇ ਚਰਨਾਂ 'ਚ ਜੀ?
ਬਹੁਤ ਵਧੀਆ ਵੀ ਹਮੇਸ਼ਾ ਤੰਦਰੁਸਤੀ ਬਖਸ਼ੋ, ਸਰਬੱਤ ਦਾ ਭਲਾ ਕਰੋ, ਘਰ ਪਰਿਵਾਰ 'ਚ ਹਮੇਸ਼ਾ ਸੁੱਖ ਸ਼ਾਂਤੀ ਬਣਾਏ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦਿਹਾੜੇ ਦੀਆਂ, ਗੁਰਪੁਰਬ ਦੀਆਂ ਖੁਸ਼ੀਆਂ ਦੇ ਲੱਖ ਲੱਖ ਵਧਾਈਆਂ ਹੋਣ ਸਾਰੀ ਸਾਧ ਸੰਗਤ ਨੂੰ। ਇੱਥੇ ਬਹੁਤ ਹਰ ਸਾਲ ਦੀ ਤਰ੍ਹਾਂ ਸਾਰੀ ਸੰਗਤ ਦੂਰ ਦੁਰੇਡਿਆਂ ਤੋਂ, ਵਿਦੇਸ਼ਾਂ ਤੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਗੁਰਪੁਰਬ ਦਾ ਦਿਹਾੜਾ ਮਨਾਇਆ ਜਾਂਦਾ ਹੈ। 2-3 ਦਿਨ ਦਾ ਸਮਾਗਮ ਬਹੁਤ ਸ਼ਰਧਾ ਭਾਵਨਾ ਨਾਲ ਚੜ੍ਹਦੀ ਕਲਾ 'ਚ ਮਨਾਇਆ ਜਾਂਦਾ ਹੈ।
ਅੱਜ ਕਿੰਨੀਆਂ ਕੁ ਰੌਣਕਾਂ ਤੇ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅੱਜ ਵੱਧ ਤੋਂ ਵੱਧ ਲੱਖਾਂ ਸੰਗਤਾਂ ਨੇ ਸਵੇਰ ਦੇ ਦਰਸ਼ਨ ਕੀਤੇ ਆ ਤੇ ਸ਼ਾਮ ਤੱਕ ਇੱਦਾਂ ਹੀ ਚੱਲਦੇ ਰਹਿਣਗੇ।
ਤੇ ਕੀ ਅਰਦਾਸ ਬੇਨਤੀ ਕੀਤੀ ਹੈ ਬਾਬਾ ਜੀ ਦੇ ਚਰਨਾਂ 'ਚ?
ਅਰਦਾਸ ਬੇਨਤੀ ਹੈ ਕਿ ਸਾਰੀ ਸੰਗਤ ਤੇ ਚੜ੍ਹਦੀ ਕਲਾ ਤੇ ਮਿਹਰ ਭਰਿਆ ਹੱਥ ਰੱਖੇ।
ਜੀ, ਅੱਜ ਅਸੀਂ ਗੁਰੂ ਦੀ ਵਡਾਲੀ ਮੱਥਾ ਟੇਕਣ ਆਏ ਹਾਂ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖੋਂ ਜਨਮ ਲਿਆ ਸੀ।
ਤੇ ਕਿੰਨੀਆਂ ਕੁ ਅੱਜ ਰੌਣਕਾਂ ਹੈਗੀਆਂ ਇੱਥੇ ਤੇ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਬਾਬਾ ਜੀ ਦੇ ਚਰਨਾਂ 'ਚ?
ਬਹੁਤ ਬਹੁਤ ਜ਼ਿਆਦਾ ਹੀ ਰੌਣਕਾਂ ਹੈ। ਹਰ ਸਾਲ ਦੀ ਤਰ੍ਹਾਂ ਲੋਕੀ ਵਿਦੇਸ਼ਾਂ ਤੋਂ ਸੰਗਤਾਂ ਬਹੁਤ ਆਉਂਦੀਆਂ ਹਨ ਤੇ ਸ਼ਰਧਾ ਭਾਵਨਾ ਨਾਲ ਇਹ ਦਿਹਾੜਾ ਮਨਾਇਆ ਜਾਂਦਾ ਹੈ।
ਤੇ ਕੀ ਅੱਜ ਅਰਦਾਸ ਬੇਨਤੀ ਕੀਤੀ ਬਾਬਾ ਜੀ ਦੇ ਚਰਨਾਂ 'ਚ?
ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਕੀਤੀ ਹੈ ਜੀ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਉਤਸਵ ਜਿਹੜਾ ਬੜੀ ਸ਼ਰਧਾ ਬੜੇ ਪਿਆਰ ਦੇ ਨਾਲ ਸਮੁੱਚੀ ਮਾਨਵਤਾ ਪੰਥ ਖਾਲਸਾ ਸ਼ਰਧਾ ਦੇ ਨਾਲ ਮਨਾ ਰਿਹਾ ਹੈ। ਤੇ ਮੈਂ ਸਮੁੱਚੀ ਮਾਨਵਤਾ ਨੂੰ, ਸਮੁੱਚੇ ਪੰਥ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਬਹੁਤ ਵੱਡੀ ਰੂਹ ਜਿਹੜੀ ਹੈ, ਉਸ ਵੇਲੇ ਸਮਾਂ ਸੀ, ਉਸ ਵੇਲੇ ਹਾਲਾਤ ਮੰਗ ਕਰਦੇ ਸੀ, ਆਮ ਗਰੀਬਾਂ ਦੇ ਵਿੱਚ ਵੀ, ਇਨਸਾਨੀਅਤ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੀ ਫੂਕੀ। ਤੇ ਮੈਂ ਸਮਝਦਾ ਜੇ ਅੱਜ ਦੇਸ਼ ਆਜ਼ਾਦ ਆ ਤੇ ਗੁਰੂ ਸਾਹਿਬ ਦੀ ਉਦੋਂ ਸ਼ੁਰੂਆਤ ਸੀ। ਇੱਥੇ ਪਲਾਹ ਸਾਹਿਬ ਗੁਰਦੁਆਰਾ ਸੀ, ਉੱਥੋਂ ਵੀ ਹੋ ਕੇ ਆਏ ਹਾਂ। ਅੱਜ ਇੱਥੇ ਜਿੱਥੇ ਖੜ੍ਹੇ ਹਾਂ ਪਿੰਡ ਵਡਾਲੀ, ਇੱਥੇ ਜਨਮ ਸਥਾਨ ਉਹਨਾਂ ਦਾ, ਤੇ ਬਹੁਤ ਵੱਡੀ ਉਹਨਾਂ ਨੇ ਕ੍ਰਾਂਤੀਕਾਰੀ ਜਿਹੜੀ ਹੈ ਉਹ ਦੇਸ਼ ਦੇ ਵਿੱਚ ਵੀ ਤੇ ਦੁਨੀਆ ਦੇ ਵਿੱਚ ਵੀ ਲਿਆਂਦੀ ਆ। ਤੇ ਗੁਰੂ ਸਾਹਿਬ ਦੇ ਪਾਏ ਪੂਰਨਿਆਂ 'ਤੇ ਸਾਨੂੰ ਚੱਲਣਾ ਚਾਹੀਦਾ, ਉਹਨਾਂ ਦੇ ਮਿਸ਼ਨ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ। ਤੇ ਮੇਰੀ ਗੁਰੂ ਦੇ ਚਰਨਾਂ 'ਚ ਇਹੋ ਅਰਦਾਸ ਹੈ ਕਿ ਸਮੁੱਚੇ ਪੰਥ ਨੂੰ, ਸਮੁੱਚੀ ਕੌਮ ਨੂੰ, ਸਮੁੱਚੀ ਮਾਨਵਤਾ ਨੂੰ ਏਕਤਾ ਬਖਸ਼ੇ, ਪਿਆਰ ਬਖਸ਼ੇ, ਇਤਫਾਕ ਬਖਸ਼ੇ। ਸਿਰ ਜੋੜ ਕੇ ਆਪਾਂ ਸਾਰੇ ਗੁਰੂ ਸਾਹਿਬਾਂ ਦਾ ਜੋ ਮਿਸ਼ਨ ਸੀ ਉਹਨੂੰ ਆਪਾਂ ਅੱਗੇ ਲੈ ਕੇ ਸਾਰੀ ਦੁਨੀਆ ਦੇ ਵਿੱਚ ਜਾਈਏ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਗੁਰੂ ਸਾਹਿਬਾਂ ਦਾ ਇਸ ਦੁਨੀਆ ਦੇ ਵਿੱਚ ਆਉਣ ਦਾ ਜਾਂ ਅਵਤਾਰ ਲੈਣ ਦਾ ਕਾਰਨ ਕੀ ਸੀ। ਉਹਨਾਂ ਦਾ ਕਾਰਨ ਸੀ ਕਿ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਗੱਲ, ਕਿ ਸਾਰੀ ਮਾਨਵਤਾ ਮਨੁੱਖਤਾ ਨੂੰ ਪਿਆਰ ਕਰੋ, ਇਨਸਾਨੀਅਤ ਨੂੰ ਪਿਆਰ ਕਰੋ ਤੇ ਭਾਈਚਾਰਕ ਸਾਂਝ ਦੇ ਨਾਲ ਇਹ ਦੇਸ਼ ਦੀ ਤਰੱਕੀ ਵਾਸਤੇ, ਸਮਾਜ ਦੀ ਔਰ ਸੰਸਾਰ ਦੀ ਤੇ ਇਹ ਮਨੁੱਖ ਜਿਹੜਾ ਵੱਧ ਫੁੱਲ ਕੇ ਧਾਰਮਿਕ ਤੌਰ ਤੇ ਵੀ ਗੁਰੂ ਨਾਲ ਵੀ ਜੁੜੇ, ਆਪਣੇ ਧਰਮ ਨਾਲ ਵੀ ਜੁੜੇ ਤੇ ਮਾਨਵਤਾ ਦੀ ਸੇਵਾ ਵੀ ਜਿਹੜੀ ਉਹ ਕਰੇ, ਉਹਨਾਂ ਦਾ ਮਿਸ਼ਨ ਸੀ। ਔਰ ਸ਼ਸਤਰਧਾਰੀ ਹੋਣਾ, ਔਰ ਜਿੰਨੇ ਗਰੀਬ ਸੀ ਉਸ ਵੇਲੇ ਨਾ ਉਹਨਾਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਕਿ ਮੇਰਾ ਜਿਹੜਾ ਗਰੀਬ ਸਿੱਖ ਆ ਜਾਂ ਗਰੀਬ ਕੋਈ ਵੀ ਆ, ਉਹ ਸ਼ਸਤਰ ਵੀ ਰੱਖੂਗਾ, ਦਸਤਾਰ ਵੀ ਸਜਾਊਗਾ, ਘੋੜਸਵਾਰੀ ਵੀ ਕਰੂਗਾ। ਅੱਜ ਦੇ ਦਿਨ ਤੇ ਮੇਰੀ ਇਹੋ ਹੀ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਸਾਨੂੰ ਹਿੰਮਤ ਬਖਸ਼ੇ, ਬਲ ਬਖਸ਼ੇ, ਉਤਸ਼ਾਹ ਬਖਸ਼ੇ, ਤਾਂ ਜੋ ਅਸੀਂ ਜਿਹੜੇ ਮਕਸਦ ਵਾਸਤੇ ਆਏ ਹਾਂ ਦੁਨੀਆ ਦੇ ਵਿੱਚ, ਉਹਨੂੰ ਥੋੜ੍ਹਾ ਬਹੁਤਾ ਅਸੀਂ ਪੂਰਾ ਕਰਕੇ ਜਿਹੜੀ ਤੇ ਗੁਰੂ ਦੇ ਚਰਨਾਂ 'ਚ ਜਿਹੜੇ ਜੁੜੇ ਰਹੀਏ। ਇਹੋ ਮੇਰੀ ਅੱਜ ਦੇ ਦਿਨ ਤੇ ਬਹੁਤ ਬਹੁਤ ਸਾਰੀ ਸੰਗਤ ਨੂੰ ਫਿਰ ਵਧਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੱਥਾ ਟੇਕਣ ਵਾਸਤੇ ਆਏ ਹੋ, ਕਿਹੜੀ ਜਗ੍ਹਾ ਤੇ ਮੱਥਾ ਟੇਕਣ ਆਏ ਹੋ ਤੇ ਕਿੰਨੀ ਕੁ ਰੌਣਕ ਹੈ ਤੇ ਕੀ ਅਰਦਾਸ ਬੇਨਤੀ ਕੀਤੀ ਅੱਜ?
ਬਹੁਤ ਰੌਣਕ ਆ ਜੀ, ਵਾਹਿਗੁਰੂ ਜੀ ਦੀ ਬਹੁਤ ਦਇਆ ਕਿਰਪਾ ਹੋ ਰਹੀ ਹੈ ਜੀ। ਸੰਗਤਾਂ ਦੇ ਛਬੀਲਾਂ ਚੱਲ ਰਹੀਆਂ ਜੀ, ਲੰਗਰ ਚੱਲ ਰਹੇ ਆ ਜੀ ਗੁਰੂ ਮਹਾਰਾਜ ਦੀ ਕਿਰਪਾ ਨਾਲ।